ਇਹਨਾਂ ਦੀ ਕਿਡਨੀਆਂ ਦੋਵੇਂ ਫੇਲ ਨੇ। ਇਹਨਾਂ ਨੂੰ ਡਾਕਟਰ ਨੇ ਰੈਸਟ ਦਿੱਤੀ ਹੋਈ ਹੈ। ਡਾਕਟਰ ਦੇ ਰੋਕਣ ਦੇ ਬਾਵਜੂਦ ਦੋਨੋਂ ਕਿਡਨੀਆਂ ਫੇਲ ਨੇ। ਅੱਠ ਸਾਲ ਤੋਂ ਡਾਇਲਸਿਸ ਹੋ ਰਿਹਾ। ਡਾਕਟਰ ਨੇ ਕਿਹਾ ਨਹੀਂ ਜਾਣਾ। ਇਹ ਕਹਿੰਦਾ ਜੇ ਮਰ ਗਏ ਤਾਂ ਮਰ ਗਏ, ਮੈਂ ਜਾ ਕੇ ਆਉਂਗਾ। ਹੱਸ ਹੱਸ ਕੇ ਮੌਤ ਦੇ ਤਖਤੇ ਤੋਂ ਰੱਸਾ ਚੁੰਮ ਫਾਂਸੀ ਵੀ ਚੜਨਾ ਪਊ, ਜੇ ਜੀਣਾ ਹੈ ਤਾਂ।
ਕਈ ਸਾਲ ਪਹਿਲਾਂ ਤੇ ਉੱਥੇ ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉੱਥੇ ਗਏ ਤੇ ਜਦੋਂ ਇੱਕ ਸਟੇਜ ਲੱਗੀ ਹੋਈ ਹੈ ਜਿਵੇਂ
ਸਾਡਾ ਡੱਲੇਵਾਲ ਕਮਾਲ ਆਗੂ, ਇੱਕ ਸੌ ਗਿਆਰਾਂ ਬੈਠੇ ਨੇ ਤੇਰੇ ਨਾਲ ਆਗੂ।
ਤੇ ਕਈ ਲੋਕੀ ਤਾਂ ਇਦਾਂ ਦੇ ਵੀ ਹੈਗੇ ਆ ਜੀ ਜਿਹੜੇ ਨੇੜੇ ਹੀ ਹੋਣੇ ਆ, ਉਹ ਨਹੀਂ ਆ ਪਾਉਂਦੇ। ਤੁਸੀਂ ਕੈਨੇਡਾ ਦੀ ਧਰਤੀ ਤੋਂ ਹਲੇ ਤਾਂ ਸ਼ਾਇਦ ਚੰਗੀ ਤਰ੍ਹਾਂ ਖਾਣਾ ਵੀ ਨਹੀਂ ਖਾਧਾ ਹੋਣਾ, ਸੋਏ ਵੀ ਨਹੀਂ ਹੋਣੇ ਹਲੇ।
ਵੀ ਨਹੀਂ ਹੈਗਾ ਜੀ, ਸਿੱਧੇ ਹੀ ਆ ਗਏ ਜੀ।
ਜੇ ਜ਼ਿੰਦਗੀ ਨਾਲ ਪਿਆਰ ਕੋਈ ਹੈ, ਜੀਵਨ ਦਾ ਸਤੀਕਾਰ ਕੋਈ। ਜੇ ਜ਼ਿੰਦਗੀ ਨਾਲ ਪਿਆਰ ਕੋਈ, ਜੀਵਨ ਦਾ ਸਤੀਕਾਰ ਕੋਈ, ਫਿਰ ਉੱਠ ਕੇ ਹੰਬਲਾ ਮਾਰ ਕੋਈ, ਇਸ ਲਈ ਹਿੱਸਾ ਵਾਰ ਕੋਈ। ਫਿਰ ਉੱਠ ਕੇ ਹੰਬਲਾ ਮਾਰ ਕੋਈ, ਇਸ ਲਈ ਹਿੱਸਾ ਵਾਰ ਕੋਈ। ਹੱਸ ਹੱਸ ਕੇ ਮੌਤ ਦੇ ਤਖਤੇ ਤੋਂ, ਹੱਸ ਹੱਸ ਕੇ ਮੌਤ ਦੇ ਤਖਤੇ ਤੋਂ ਰੱਸਾ ਚੁੰਮ ਫਾਂਸੀ ਵੀ ਚੜਨਾ ਪਊ। ਜੇ ਜੀਣਾ ਹੈ ਤਾਂ ਲੜਨਾ ਪਊ, ਜੇ ਨਾ ਲੜੇ ਤਾਂ ਮਰਨਾ ਪਊ। ਜੇ ਜੀਣਾ ਹੈ ਤਾਂ ਲੜਨਾ ਪਊ, ਜੇ ਨਾ ਲੜੇ ਤਾਂ ਮਰਨਾ ਪਊ। ਜਗਜੀਤ ਸਿੰਘ ਡੱਲੇਵਾਲ ਸਾਡਾ ਕਮਾਲ ਆਗੂ, ਇੱਕ ਸੌ ਗਿਆਰਾਂ ਬੈਠੇ ਨੇ ਤੇਰੇ ਨਾਲ ਆਗੂ। ਸਾਡਾ ਡੱਲੇਵਾਲ ਕਮਾਲ ਆਗੂ, ਇੱਕ ਸੌ ਗਿਆਰਾਂ ਬੈਠੇ ਨੇ ਤੇਰੇ ਨਾਲ ਆਗੂ। ਜਿਹੜੇ ਡਰਦੇ ਮਰਦੇ ਬਚਦੇ ਨੇ, ਜਿਹੜੇ ਡਰਦੇ ਮਰਦੇ ਬਚਦੇ ਨੇ, ਆ ਉਹਨਾਂ ਨੂੰ ਵੀ ਸਿਜਦਾ ਕਰਨਾ ਪਊ। ਜੇ ਜੀਣਾ ਹੈ ਤਾਂ ਲੜਨਾ ਪਊ, ਜੇ ਨਾ ਲੜੇ ਤਾਂ ਮਰਨਾ ਪਊ। ਜੇ ਜੀਣਾ ਹੈ ਤਾਂ ਲੜਨਾ ਪਊ, ਜੇ ਨਾ ਲੜੇ ਤਾਂ ਮਰਨਾ ਪਊ। ਅਸੀਂ ਫਿਰੋਜ਼ਪੁਰ ਹੁਸੈਨੀ ਵਾਲਾ ਤੋਂ ਆਇਆ ਸੰਦੇਸ਼ ਲੈ ਕੇ ਕ੍ਰਾਂਤੀਕਾਰੀ ਸੱਭਿਆਚਾਰ ਕੇਂਦਰ ਪੰਜਾਬ ਵੱਲੋਂ। ਇਹ ਬੇਟਾ ਵਿੱਕੀ ਹੈ, ਇਹ ਕੈਨੇਡਾ ਤੋਂ ਉਤਰੇ ਨੇ। ਇਹ ਸਾਥੀ ਮੰਗਤ ਬਜੀਦਪੁਰੀ ਹੈ। ਇਹਨਾਂ ਦੀ ਬੇਟੀ ਰਾਤੀ ਕੈਨੇਡਾ ਤੋਂ ਆਈ ਹੈ, ਪਰ ਉਹ ਬਿਮਾਰ ਹੋ ਗਈ। ਉਹ ਕਹਿੰਦੀ ਸੀ ਮੈਂ ਡੱਲੇਵਾਲ ਸਾਹਿਬ ਦੇ ਜਾ ਕੇ ਦਰਸ਼ਨ ਕਰਨੇ ਨੇ। ਇਹ ਬੱਚਿਆਂ ਦੇ ਮਨ ਦੀਆਂ ਇੱਛਾਵਾਂ ਨੇ। ਡੱਲੇ ਸਾਹਿਬ ਲਾਲ ਵਾਲ ਸਾਹਿਬ ਜਿੱਤਣਗੇ, ਤੁਸੀਂ ਸਾਰੇ ਜਿੱਤੋਗੇ, ਆਪਾਂ ਜਿੱਤਾਂਗੇ। ਇਹ ਸਾਨੂੰ ਮਾਰਨ ਵਾਲੇ ਮਰ ਜਾਣਗੇ, ਪੀੜ੍ਹੀਆਂ ਤੁਹਾਡਾ ਇਤਿਹਾਸ ਗਾਉਣਗੀਆਂ। ਇਨਕਲਾਬ ਜ਼ਿੰਦਾਬਾਦ, ਡੱਲੇਵਾਲ ਤੇ ਉਹਦੇ ਸਾਥੀ ਜ਼ਿੰਦਾਬਾਦ। ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ।
ਸਾਡੇ ਨਾਲ ਵੀਰ ਜੀ ਮੌਜੂਦ ਨੇ। ਵੀਰ ਜੀ, ਪੂਰਾ ਨਾਂ ਕੀ ਹੈ ਤੁਹਾਡਾ?
ਵਿੱਕੀ ਮਿੱਤਲ ਜੀ।
ਤੇ ਤੁਸੀਂ ਕੱਲ ਕੈਨੇਡਾ ਤੋਂ ਆਏ ਹੋ?
ਰਾਤੀ ਆਏ ਜੀ, ਰਾਤੀ।
ਹਾਂਜੀ ਹਾਂਜੀ, ਰਾਤੀ।
ਅੱਛਾ, ਰਾਤੀ ਆਏ ਹੋ।
ਹਾਂਜੀ ਹਾਂਜੀ।
ਰਾਤੀ ਲੈਂਡ ਕੀਤੇ ਕੈਨੇਡਾ ਤੋਂ ਤੇ ਅੱਜ ਇੱਥੇ ਆ ਗਏ ਹੋ।
ਹਾਂਜੀ ਹਾਂਜੀ।
ਕੀ ਲੱਗਦਾ ਜੀ, ਕੀ ਜਜ਼ਬਾਤ ਨੇ? ਮੈਂ ਸ਼ਬਦਾਂ ਦੇ ਵਿੱਚ ਫਿਰ ਵੀ, ਕਿਉਂਕਿ ਕੁਝ ਚੀਜ਼ਾਂ ਹੁੰਦੀਆਂ ਉਹ ਸ਼ਬਦਾਂ ਦੇ ਵਿੱਚ ਬਿਆਨ ਨਹੀਂ ਕਰ ਸਕਦੇ, ਜਿੱਦਾਂ ਭਾਈ ਸਾਹਿਬ ਨੇ ਗੀਤ ਸੁਣਾਇਆ, ਇਹ ਦਿਲ ਤੋਂ ਹੀ ਨਿਕਲਦੀਆਂ ਚੀਜ਼ਾਂ।
ਹਾਂਜੀ ਹਾਂਜੀ।
ਕੀ ਨੇ ਦਿਲ ਦੇ ਜਜ਼ਬਾਤ?
ਜੀ, ਇੱਥੇ ਇਕੱਠ ਦੇਖ ਕੇ ਬਹੁਤ ਯਾਨੀ ਕਿ ਹੁੰਗਾਰਾ ਮਿਲ ਰਿਹਾ ਹੈ, ਬਹੁਤ ਵਧੀਆ ਲੱਗ ਰਿਹਾ ਸਭ ਕੁਝ ਦੇਖ ਕੇ। ਇੱਦਾਂ ਲੋਕੀ ਕਹਿੰਦੇ ਸੀ ਵੀ ਇੰਨਾ ਇੱਥੇ ਇਕੱਠ ਨਹੀਂ ਹੈਗਾ ਅਤੇ ਇਸ ਵਾਰੀ ਯਾਨੀ ਕਿ ਮੋਰਚਾ ਆਪਣਾ ਡਾਊਨ ਜਾ ਰਿਹਾ, ਪਰ ਇੱਥੇ ਪਹੁੰਚ ਕੇ ਪਤਾ ਲੱਗਿਆ ਵੀ ਮੋਰਚਾ ਆਪਣਾ ਪੂਰਾ ਸਫਲ ਜਾਊਗਾ ਅਤੇ ਬਹੁਤ ਜ਼ਿਆਦਾ ਇਕੱਠ ਹੈ ਜੀ।
ਤੇ ਕਈ ਲੋਕੀ ਤਾਂ ਇਦਾਂ ਦੇ ਵੀ ਹੈਗੇ ਆ ਜੀ ਜਿਹੜੇ ਨੇੜੇ ਹੀ ਹੋਣੇ ਆ, ਉਹ ਨਹੀਂ ਆ ਪਾਉਂਦੇ। ਤੁਸੀਂ ਕੈਨੇਡਾ ਦੀ ਧਰਤੀ ਤੋਂ, ਹਲੇ ਤੁਸੀਂ ਮੇਰੇ ਖਿਆਲ ਨਾਲ ਕੋਈ ਜਿਹੜੇ ਬਹੁਤ ਜ਼ਰੂਰੀ ਕੰਮ ਵੀ ਕਰਨੇ ਹੁੰਦੇ ਬੰਦੇ ਨੇ, ਹਲੇ ਤਾਂ ਸ਼ਾਇਦ ਚੰਗੀ ਤਰ੍ਹਾਂ ਖਾਣਾ ਵੀ ਨਹੀਂ ਖਾਧਾ ਹੋਣਾ, ਸੋਏ ਵੀ ਨਹੀਂ ਹੋਣੇ ਹਲੇ, ਸਿੱਧੇ ਹੀ ਆ ਗਏ ਹਨਾ।
ਹਾਂਜੀ ਹਾਂਜੀ। ਪਤਾ ਵੀ ਨਹੀਂ ਹੈਗਾ ਜੀ, ਹਾਂਜੀ, ਸਿੱਧੇ ਹੀ ਆ ਗਏ ਜੀ। ਹਾਂਜੀ ਹਾਂਜੀ। ਹਾਂਜੀ
ਇਹ ਇਹ ਫਿਰ ਖਿੱਚ ਕਿੱਦਾਂ ਪੈਦਾ ਹੋਈ? ਕੈਨੇਡਾ ਵੀ ਦੇਖਦੇ ਰਹਿੰਦੇ ਸੀ ਵੀ ਕੀ ਕੁਝ ਹੋ ਰਿਹਾ ਸਰਗਰਮੀਆਂ।
ਹਾਂਜੀ, ਸਭ ਪਤਾ ਲੱਗਦਾ ਉੱਥੇ ਜੀ ਆਪਣਾ। ਅੱਜ ਕੱਲ੍ਹ ਤਾਂ ਜੀ ਸੋਸ਼ਲ ਮੀਡੀਆ ਇੰਨਾ ਤੇਜ਼ ਹੈ ਨਾ ਜੀ, ਉੱਥੇ ਬਹਿ ਕੇ ਪਤਾ ਲੱਗਦਾ ਸਭ ਕੀ ਹੋ ਰਿਹਾ, ਕੀ ਨਹੀਂ ਹੋ ਰਿਹਾ। ਸੋ ਜਿਹੜਾ ਅੱਜ ਕੱਲ੍ਹ ਚੱਲ ਰਿਹਾ ਇਹ ਜਿਹੜੇ ਖਿਲਾਫ ਨੇ, ਯਾਨੀ ਕਿ ਆਪਣੇ ਸਰਕਾਰ ਖਿਲਾਫ ਹੈ, ਤਾਂ ਇੱਕ ਵਾਰੀ ਆਪਾਂ ਨੂੰ ਸਪੋਰਟ ਕਰਨੀ ਚਾਹੀਦੀ ਹੈ ਜੀ। ਸੋ ਆਪਾਂ ਜਿੰਨਾ ਕਰ ਸਕਦੇ ਹਾਂ, ਆਪਾਂ ਸਿੱਧੇ ਆਏ ਹਾਂ ਜੀ, ਹੈ ਨਾ। ਆਪਾਂ ਦੇਖਾਂਗੇ, ਬੈਠਾਂਗੇ ਅਤੇ ਮਿਲਾਂਗੇ ਸਾਰਿਆਂ ਨੂੰ, ਤਾਂ ਬਸ ਜੀ। ਸੋ
ਹੋਰ ਜਿਹੜੇ ਤੁਹਾਡੇ ਯਾਰ ਦੋਸਤ ਹੈ ਕੈਨੇਡਾ, ਉਹ ਵੀ ਗੱਲਬਾਤ ਉਹਨਾਂ ਨਾਲ ਵੀ ਹੁੰਦੀ ਸੀ, ਮਸਲੇ ਡਿਸਕਸ ਹੁੰਦੇ ਸੀ?
ਹਾਂਜੀ ਹਾਂਜੀ, ਮੇਰੇ ਸਾਰੇ ਜਿਹੜੇ ਫਰੈਂਡ ਨੇ, ਜ਼ਿਆਦਾਤਰ ਮੇਰਾ ਜਿਹੜਾ ਸਰਕਲ ਹੈ ਸਾਰਾ ਆਪਣਾ ਫਾਰਮਰ ਦਾ ਹੀ ਹੈ, ਯਾਨੀ ਕਿ ਆਪਣਾ ਸਾਰਾ ਸਰਕਲ ਜੀ।
ਠੀਕ ਹੈ, ਠੀਕ ਹੈ।
ਹਾਂਜੀ ਹਾਂਜੀ।
ਤੇ ਬਹੁਤ ਖੁਸ਼ੀ ਹੋਈ ਵੀਰ ਜੀ ਮਿਲ ਕੇ, ਸਾਡੀ ਵੱਲੋਂ ਬਹੁਤ ਦਿਲ ਤੋਂ ਦੁਆਵਾਂ ਤੁਹਾਨੂੰ, ਚੜ੍ਹਦੀ ਕਲਾ 'ਚ ਰਹੋ।
ਇਹ ਸਾਥੀ ਮੰਗਤ ਬਜੀਦਪੁਰੀ ਹੈ, ਮੈਂ ਗੁਰਮੀਤ ਸਿੰਘ ਜੱਜ, ਮੈਂ ਕ੍ਰਾਂਤੀਕਾਰੀ ਸੱਭਿਆਚਾਰ ਕੇਂਦਰ ਪੰਜਾਬ ਦਾ ਸਕੱਤਰ ਹਾਂ। ਤੇ ਇਹ ਸਾਥੀ ਬਿਮਾਰ ਨੇ, ਇਹਨਾਂ ਦੀ ਕਿਡਨੀਆਂ ਦੋਵੇਂ ਫੇਲ ਨੇ, ਇਹਨਾਂ ਨੂੰ ਡਾਕਟਰ ਨੇ ਰੈਸਟ ਦਿੱਤੀ ਹੋਈ ਹੈ, ਪਰ ਇਹ ਕਹਿੰਦੇ, ਇਹ ਡਾਕਟਰ ਦਰਸ਼ਨਪਾਲ ਨਾਲ ਕੰਮ ਕਰਦੇ ਨੇ, ਕਹਿੰਦੇ ਮੈਂ ਜਾਣਾ ਹੈ, ਮੈਂ ਜਾ ਕੇ ਦਰਸ਼ਨ ਕਰਕੇ ਆਉਣੇ ਨੇ। ਡਾਕਟਰ ਦੇ ਰੋਕਣ ਦੇ ਬਾਵਜੂਦ ਦੋਨੋਂ ਕਿਡਨੀਆਂ ਫੇਲ ਨੇ, ਅੱਠ ਸਾਲ ਤੋਂ ਡਾਇਲਸਿਸ ਹੋ ਰਿਹਾ। ਡਾਕਟਰ ਨੇ ਕਿਹਾ ਨਹੀਂ ਜਾਣਾ, ਇਹ ਕਹਿੰਦਾ ਜੇ ਮਰ ਗਏ ਤਾਂ ਮਰ ਗਏ, ਮੈਂ ਜਾ ਕੇ ਆਉਂਗਾ। ਤੇ ਅੱਜ ਅਸੀਂ ਆਏ ਹਾਂ ਜੀ।
ਕਿਆ ਬਾਤ ਹੈ, ਕਿਆ ਬਾਤ ਹੈ, ਜਸ ਜਜ਼ਬੇ ਨੂੰ ਸਲਾਮ ਹੈ ਜੀ ਤੁਹਾਡੇ। ਸੀ ਭਾਈ ਸਾਹਿਬ ਦਾ ਪੂਰਾ ਨਾਂ ਕੀ ਹੈ ਜੀ?
ਸਾਥੀ ਮੰਗਤ ਬਜੀਦਪੁਰੀ,
ਹਾਂਜੀ, ਮੰਗਤ ਭਾਈ,
ਮੰਗਤ ਵਿਜੀਤਪੁਰੀ। ਕਿਆ ਬਾਤ ਹੈ
ਬਜੀਦਪੁਰ ਸਾਹਿਬ ਪਿੰਡ ਹੈ ਇਹਨਾਂ ਦਾ, ਇਤਿਹਾਸਕ ਪਿੰਡ।
ਬਹੁਤ ਬਹੁਤ ਉਤਸ਼ਾਹ ਹੈ ਜੀ। ਇਹ ਮੇਰਾ ਪਿੰਡ ਬਜੀਦਪੁਰ ਸਾਹਿਬ, ਜਾਮਨੀ ਸਾਹਿਬ ਗੁਰਦੁਆਰਾ। ਇਹ ਡੱਲੇਵਾਲ ਸਾਹਿਬ ਕਈ ਸਾਲ ਪਹਿਲਾਂ ਜਦੋਂ ਅਸੀਂ ਪਿੰਡਾਂ ਦੇ ਵਿੱਚ ਮੀਟਿੰਗਾਂ ਕਰ ਰਹੇ ਸੀ, ਜਦੋਂ ਇਹ ਜ਼ਿਲ੍ਹਾ ਪ੍ਰਧਾਨ ਸੀ ਉੱਥੋਂ ਦੇ ਮੁਕਤਸਰ ਦੇ, ਤੇ ਉਦੋਂ ਅਸੀਂ ਜ਼ਿਲ੍ਹਾ ਦੇ ਵਿੱਚ ਪ੍ਰਧਾਨ ਮੀਟਿੰਗਾਂ ਕਰਦੇ ਹੁੰਦੇ ਸੀ। ਤੇ ਇੱਕ ਵਾਰ ਅਸੀਂ ਸਮਾਗਮ ਕੀਤਾ ਪਿੰਡ 'ਚ ਬਜੀਦਪੁਰ ਸਾਹਿਬ ਤੋਂ ਅੱਜ ਕਈ ਸਾਲ ਪਹਿਲਾਂ, ਤੇ ਉੱਥੇ ਡੱਲੇਵਾਲ ਸਾਹਿਬ, ਜਗਜੀਤ ਸਿੰਘ ਜੀ ਡੱਲੇਵਾਲ ਸਾਹਿਬ ਉੱਥੇ ਗਏ।
ਜੀ।
ਤੇ ਜਦੋਂ ਇੱਕ ਸਟੇਜ ਲੱਗੀ ਹੋਈ ਹੈ, ਜਿਵੇਂ ਪਿੱਛੇ ਉੱਚੀ ਸਟੇਜ ਲੱਗੀ ਹੋਈ ਹੈ, ਤੇ ਜਗਜੀਤ ਸਿੰਘ ਡੱਲੇਵਾਲ ਜੀ ਇੰਨੇ ਜਵਾਨ, ਇੰਨੇ ਇਹਨਾਂ ਦਾ ਕੱਦ ਹੈ, ਇਹਨਾਂ ਨੇ ਸਟੇਜ ਤੋਂ ਥੱਲੇ ਖੜ ਕੇ, ਸਟੇਜ ਦੇ ਉੱਪਰ ਨਹੀਂ ਗਏ, ਇਹਨਾਂ ਨੇ ਸਟੇਜ ਤੋਂ ਥੱਲੇ ਖੜ ਕੇ ਲੋਕਾਂ ਨੂੰ ਸੰਬੋਧਨ ਕੀਤਾ ਤੇ ਲੋਕਾਂ ਨੂੰ ਕਿਸਾਨੀ ਦੀਆਂ ਮੁਸ਼ਕਲਾਂ ਬਾਰੇ ਦੱਸਿਆ। ਅੱਜ ਤੋਂ ਕਈ ਸਾਲ ਬਾਰੇ ਪਹਿਲਾਂ ਦੱਸਿਆ ਕਿ ਸਾਨੂੰ ਇਹੋ ਜਿਹੇ ਸੰਘਰਸ਼ਾਂ ਲਈ ਤਿਆਰ ਬਰ ਤਿਆਰ ਰਹਿਣਾ ਚਾਹੀਦਾ ਹੈ। ਤੇ ਅਸੀਂ ਦੇਖ ਰਹੇ ਹਾਂ ਵੀ ਉਦੋਂ ਦੀਆਂ ਗੱਲਾਂ, ਤੀਹ ਸਾਲ ਪਹਿਲਾਂ ਦੀਆਂ ਗੱਲਾਂ ਕਹੀਆਂ ਹੋਈਆਂ, ਅੱਜ ਇਹ ਜਿਹੜੇ ਲੋਕ ਬੈਠੇ ਨੇ ਉਹੋ ਹੀ ਉਹਨਾਂ ਦੀ ਜਿਹੜੀ ਮਿਹਨਤ ਹੈ, ਉਹੋ ਹੀ ਉਹਨਾਂ ਜਿਹੜਾ ਲੋਕਾਂ ਨੂੰ ਦੱਸਿਆ ਹੈ, ਜਿਹੜਾ ਸਬਕ ਪੜ੍ਹਾਇਆ ਹੈ, ਜਿਹੜਾ ਉਹਨਾਂ ਨੇ ਇਨਕਲਾਬ ਦਾ ਨਾਅਰਾ ਜਾਂ ਕਿਸਾਨੀ ਦਾ ਨਾਅਰਾ, ਜਾਂ ਜਿਹੜਾ ਚਾਚਾ ਅਜੀਤ ਸਿੰਘ ਨੇ, ਭਗਤ ਸਿੰਘ ਜੀ ਦੇ ਚਾਚਾ ਜੀ ਸੀ ਜਿਹੜੇ ਜਿਹੜੇ ਜਲਾਵਤਨ ਰਹੇ ਸੀ, ਜਿਹੜਾ ਉਹਨਾਂ ਦਾ ਨਾਅਰਾ ਸੀ ਉਹਨੂੰ ਉਹਨਾਂ ਪਰ ਬੁਲੰਦ ਕੀਤਾ ਹੈ। ਤੇ ਇਹ ਨਾਅਰਾ ਅਸੀਂ ਲੋਕ, ਇਹ ਸਾਰੇ ਲੋਕ ਉਸ ਨਾਅਰੇ ਨੂੰ ਬੁਲੰਦ ਕਰਨਗੇ। ਅਸੀਂ ਕਦੇ ਕਦੀ ਵੀ ਅਸੀਂ ਕਦੀ ਵੀ ਅਸੀਂ ਹਾਰ ਨਹੀਂ ਸਕਦੇ, ਕਿਉਂਕਿ ਕਿਸਾਨੀ ਨੇ ਕਦੀ ਵੀ ਹਾਰਨਾ ਨਹੀਂ, ਕਿਉਂਕਿ ਕਿਸਾਨੀ ਦੇ ਨਾਲ ਹੀ ਸਾਡਾ ਦੇਸ਼ ਦਾਰੋਮਦਾਰ ਚੱਲਦਾ ਹੈ। ਅਸੀਂ ਜੇ ਸਮਝੀਏ ਵੀ ਕਿਸਾਨੀ ਜੇ ਚੁੱਪ ਕਰਕੇ ਬਹਿ ਜਾਏਗੀ ਤੇ ਲੋਕ ਜਿਉਂਦੇ ਰਹਿਣਗੇ, ਨਹੀਂ। ਇਹ ਫਸਲਾਂ ਆਲੇ ਦੁਆਲੇ ਅਸੀਂ ਵੇਖ ਰਹੇ ਹਾਂ, ਹਰਿਆਵਲ ਫਸਲਾਂ ਦੇ ਵੇਖ ਰਹੇ ਹਾਂ, ਇਹ ਸਭ ਕਿਸਾਨਾਂ ਨੇ ਪੈਦਾ ਕੀਤੀਆਂ ਹੈ। ਜੋ ਕਣਕ, ਜੋ ਖਾਣ ਵਾਲੀਆਂ ਵਸਤਾਂ ਕਿਸਾਨ ਪੈਦਾ ਕਰਦੇ, ਕਿਸਾਨਾਂ ਦੇ ਸਿਰ ਤੇ ਬਾਜ਼ਾਰ ਵਸਦੇ ਨੇ, ਕਿਸਾਨਾਂ ਦੇ ਸਿਰ ਤੇ ਕਸਬੇ ਵਸਦੇ ਨੇ, ਕਿਸਾਨਾਂ ਦੇ ਸਿਰ ਤੇ ਦੇਸ਼ ਵਸਦੇ। ਸੋ ਅਸੀਂ ਕਹਿੰਦੇ ਹਾਂ ਵੀ ਡੱਲੇਵਾਲ ਜੀ ਨੇ ਜਿਹੜਾ ਸੰਘਰਸ਼ ਤੋਰਿਆ ਹੈ, ਇਹ ਲੋਕ ਉਹਨਾਂ ਦੇ ਨਾਲ ਮੋਢੇ ਨਾਲ ਮੋਢਾ ਜੋੜ ਕੇ ਅੱਗੇ ਵਧਣਗੇ।
ਜੀ ਜੀ ਜੀ
ਜਿਹੜੀ ਇੱਕ ਏਕਤਾ ਹੋਈ ਏ, ਸੰਯੁਕਤ ਮੋਰਚੇ ਦੀ ਜਿਹੜੀ ਏਕਤਾ ਵੀ ਹੋਈ ਏ, ਅਸੀਂ ਬੜੇ ਖੁਸ਼ ਹਾਂ। ਅਠਾਰਾਂ ਤਰੀਕ ਨੂੰ ਜਿਹੜੀ ਮੀਟਿੰਗ ਹੋ ਰਹੀ ਏ, ਇੱਕ ਵੱਡੀ ਜਿਹੜੀ ਮੁੱਠੀ ਵੱਜਣ ਜਾ ਰਹੀ ਏ, ਤੇ ਅਸੀਂ ਏਕਤਾ ਜਦੋਂ ਹੋ ਗਈ ਤੇ ਫਿਰ ਵੇਖਿਆ ਜੀ ਅਸੀਂ ਕਿਵੇਂ ਸਰਕਾਰਾਂ ਨੂੰ ਚੁਕਾਉਂਦੇ, ਉਹ ਉਦੋਂ ਉਦੋਂ ਪਤਾ ਲੱਗੇਗਾ।
ਦੇਖੋ ਦੇਖੋ ਬਿਲਕੁਲ ਜੀ, ਏਕਤਾ ਤਾਂ ਹੋਣੀ ਚਾਹੀਦੀ ਹੈ, ਪਰ ਉਹ ਇੱਕ ਪਾਸੇ, ਪਰ ਜਦੋਂ ਤੱਕ ਤੁਹਾਡੇ ਵਰਗੇ ਇਨਸਾਨ ਜਿਉਂਦੇ ਆ, ਇੰਨੀ ਤੁਸੀਂ ਮੈਨੂੰ ਜਿੱਦਾਂ ਭਾਈ ਸਾਹਿਬ ਨੇ ਦੱਸਿਆ ਇੰਨੀ ਤੁਹਾਨੂੰ ਪ੍ਰੋਬਲਮ ਵੀ ਹੈ, ਲੇਕਿਨ ਤੁਸੀਂ ਜਦੋਂ ਭਾਈ ਸਾਹਿਬ ਗਾ ਰਹੇ ਸੀ ਤੁਸੀਂ ਨਾਲ ਨਾਲ ਗਾ ਵੀ ਰਹੇ ਸੀ, ਤੇ ਇਹ ਜਿਹੜਾ ਜਜ਼ਬਾ, ਕਿਉਂਕਿ ਅੱਜ ਕੱਲ੍ਹ ਅਸੀਂ ਵੇਖਦੇ ਹਾਂ ਚੰਗਾ ਭਲਾ ਇਨਸਾਨ ਨਾ ਉਹ ਮਾੜੀ ਮੋਟੀ ਕੋਈ ਪ੍ਰੋਬਲਮ ਆ ਜਾਏ ਨਾ ਬੰਦਾ ਹਿੰਮਤ ਹਾਰ ਜਾਂਦਾ, ਤੇ ਇਹ ਫਿਰ ਤੁਹਾਨੂੰ ਕਿੱਦਾਂ ਹਿੰਮਤ ਆ ਰਹੀ ਹੈ ਜੀ ਇੰਨੀ?
ਹਾਂ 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 ਮੈਂ ਮੈਂ ਆਪਣੀ ਨਹੀਂ ਗੱਲ ਕਰਦਾ, ਮੈਂ ਕਹਿੰਦਾ ਸਾਰੇ ਲੋਕ ਆਉਣਗੇ। ਮੈਂ ਆਪਦੀ ਗੱਲ ਨੂੰ ਕੱਟ ਕੇ ਤੁਸੀਂ ਮੈਨੂੰ ਪੁੱਛ ਰਹੇ ਹੋ ਨਾ, ਮੈਂ ਕਹਿੰਦਾ ਹਰ ਲੋਕ ਜੋ ਅਜੇ ਨਹੀਂ ਵੀ ਆਏ ਉਹਨਾਂ ਤੱਕ ਵੀ ਅਸੀਂ ਸੁਨੇਹਾ ਲੈ ਕੇ ਜਾਵਾਂਗੇ।
ਨਹੀਂ ਨਹੀਂ ਬਿਲਕੁਲ ਉਹ ਆਣਗੇ,
ਅਸੀਂ ਉਹਨਾਂ ਤੱਕ ਸੁਨੇਹਾ ਲੈ ਕੇ ਜਾਵਾਂਗੇ, ਜਦੋਂ ਉਹਨਾਂ ਤੱਕ ਸੁਨੇਹਾ ਪਹੁੰਚੇਗਾ ਉਹ ਆਉਣਗੇ, ਜ਼ਰੂਰ ਆਉਣਗੇ, ਉਹ ਆਉਣਗੇ।
ਬਿਲਕੁਲ ਆਣਗੇ, ਆਣਾ ਵੀ ਚਾਹੀਦਾ। ਫਿਰ ਵੀ ਮੈਨੂੰ ਮੈਂ ਪਰਸਨਲੀ ਪੁੱਛਣਾ ਚਾਹੁੰਦਾ ਜੀ, ਇਹ ਜਿਹੜੀ ਜ਼ਿੰਦਾ ਦਿਲੀ ਤੁਹਾਨੂੰ ਦੇਖ ਕੇ, ਚੜ੍ਹਦੀ ਕਲਾ ਤੁਹਾਨੂੰ ਦੇਖ ਕੇ, ਇੰਨਾ ਖੁਸ਼ ਮਿਜਾਜ਼ ਤੁਸੀਂ ਹੈਗੇ ਹੋ, ਇਹਦਾ ਰਾਜ ਕੀ ਹੈ?
ਹਾਂਜੀ, ਇਹਦਾ ਵੇਖੋ ਜੀ, ਜੇ ਅਸੀਂ ਇਤਿਹਾਸ ਪੜ੍ਹਨੇ ਆ ਜਾਂ ਸਾਹਿਤ ਪੜ੍ਹਨੇ ਆ ਜਾਂ ਸ਼ੁਰੂ ਤੋਂ ਸਾਡੀ ਜਿਹੜੀ ਸੁਸਾਇਟੀ ਏ ਉਹਦੇ 'ਚ ਕੋਈ ਸਿੱਖਣੇ ਆ ਤੇ ਉਹ ਸਾਨੂੰ ਸਬਕ ਮਿਲਦਾ ਹੈ। ਬਹੁਤਾ ਮੈਂ ਕਹਿੰਦਾ ਵੀ ਸਾਨੂੰ ਕਿਤਾਬਾਂ ਦੇ ਵਿੱਚੋਂ ਅੱਜ ਹਰ ਇੱਕ ਨੂੰ ਸਟੱਡੀ ਕਰਨੀ ਚਾਹੀਦੀ ਹੈ, ਪੜ੍ਹਨਾ ਚਾਹੀਦਾ, ਚੰਗੀਆਂ ਕਿਤਾਬਾਂ ਪੜ੍ਹਨੀਆਂ ਚਾਹੀਦੀਆਂ ਤੇ ਆਪਣੇ ਆਪ ਹੀ ਜਿਹੜਾ ਸਾਡਾ ਜਿਹੜਾ ਇਹ ਮਨ ਦੇ ਵਿੱਚ ਚਾਨਣ ਆਏਗਾ ਤੇ ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਅੱਗੇ ਆਵਾਂਗੇ। ਤੇ ਨਾਲੇ ਅਸੀਂ ਕਿਸਾਨੀ ਨਾਲ ਜੁੜੇ ਹੋਏ ਹਾਂ, ਸਾਡਾ ਕਿੱਤਾ ਹੈ, ਠੀਕ ਹੈ ਨਾ, ਤੇ ਸਾਡੀ ਸਾਡੀ ਜ਼ਰੂਰਤ ਵੀ ਹੈ, ਸਾਡੀ ਜ਼ਰੂਰਤ ਹੈ ਤੇ ਸੰਘਰਸ਼ ਕਰਾਂਗੇ।
ਕੀ ਬਾਤ ਹੈ ਜੀ। ਜੀ ਜੀ ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ ਬਿਲਕੁਲ।
ਧੰਨਵਾਦ।
ਧੰਨਵਾਦ ਜੀ, ਬਹੁਤ ਦਿਲ ਖੁਸ਼ ਹੋਇਆ ਜੀ ਤੁਹਾਨੂੰ ਮਿਲ ਕੇ, ਤੁਹਾਡੇ ਵਰਗੀ ਸ਼ਖਸੀਅਤ।
ਤੁਹਾਡਾ ਵੀ ਬਹੁਤ ਧੰਨਵਾਦ ਜੀ। ਤੁਹਾਡਾ ਚੈਨਲ ਕਿਹੜਾ ਜੀ?
ਸਾਡਾ ਚੈਨਲ ਹੈ World Sector T V thirteen, World Sector T V ਤੇਰਾਂ, ਤੇ ਤੁਸੀਂ ਸਰਚ ਕਰ ਲਿਓ ਤੇ ਆ ਜਾਏਗਾ।
ਠੀਕ ਹੈ ਜੀ, ਬਹੁਤ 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 ਧੰਨਵਾਦ ਜੀ, ਤੁਸੀਂ ਬਹੁਤ ਸ਼ੁਕਰੀਆ, ਸ਼ੁਕਰੀਆ, ਸ਼ੁਕਰੀਆ।
ਤੇ ਤੁਹਾਨੂੰ ਮਿਲ ਕੇ ਅਸੀਂ ਬਹੁਤ ਮੁਤਾਸਰ ਹੋਏ ਹਾਂ, ਦਿਲ ਤੋਂ ਦੁਆਵਾਂ ਜੀ ਤੁਹਾਨੂੰ।
ਅਸੀਂ ਤੁਹਾਡੇ ਤੋਂ ਵੀ ਮੁਤਾਸਰ ਹੋਏ ਹਾਂ, ਤੁਹਾਡੀ ਸਮਰਪਣ ਨੂੰ, ਤੁਹਾਡੇ ਗਿਆਨ ਨੂੰ, ਤੇ ਜ਼ਿੰਦਾਬਾਦ, ਕਰਦੇ ਰਹੋ ਕੰਮ।
ਤੇ ਹਾਂ ਤੇ ਬਹੁਤ ਤੁਹਾਡੀ ਕਲਾ ਵੀ ਪ੍ਰਮਾਤਮਾ ਨੇ ਬਹੁਤ ਬਖਸ਼ੀ ਹੈ ਤੁਹਾਨੂੰ, ਕਮਾਲ ਹੈ ਜੀ, ਕਮਾਲ ਹੈ ਜੀ।
Thank you.
ਤੇ ਸਿੰਘ ਸਾਹਿਬ ਇੱਥੇ ਬੈਠੇ ਹੋਏ ਆ, ਅੱਖਾਂ ਥੋੜੀ ਨਮ ਵੀ ਲੱਗ ਰਹੀਆਂ ਮੈਨੂੰ, ਇਹ ਕੀ ਕੀ ਜਜ਼ਬਾਤ ਨੇ ਜੀ ਇਹ?
ਆ ਜਿਹੜਾ ਇਹਨਾਂ ਨੇ ਗਾਇਆ ਸੀ ਗਾਣਾ ਜਥੇਬੰਦਕ ਲੋਕਾਂ ਲਈ ਬਹੁਤ ਸੋਹਣਾ ਸੀ, ਇਸ ਕਰਕੇ ਉਹਦੇ ਨਾਲ ਥੋੜ੍ਹਾ ਜਿਹਾ ਭਾਵੁਕਤਾ ਆਈ ਵੀ ਜਥੇਬੰਦਕ ਲੋਕਾਂ ਲਈ, ਲੋਕਾਂ ਦੀ ਜਿਹੜੀ ਹੈ ਮਤਲਬ ਇੰਨੀ ਖੁਸ਼ੀ ਹੈ, ਉਹਨਾਂ ਨੂੰ ਦੇਖ ਕੇ ਇੰਨੇ ਖੁਸ਼ ਹੁੰਦੇ ਆ ਲੋਕ ਵੀ ਜੇ ਅਗਰ ਇਹ ਜਥੇਬੰਦਕ ਲੋਕ ਬੈਠੇ ਹੈ ਤਾਂ ਕਹਿੰਦੇ ਹੁੰਦੇ ਆ ਵੀ ਜੇ ਸੜਕਾਂ ਸੁੰਨੀਆਂ ਹੋ ਜਾਣ ਤਾਂ ਜਿਹੜੇ ਸਰਕਾਰਾਂ ਦੇ ਲੋਕ ਹੈ, ਜਿਹੜੇ ਐਮ ਪੀ ਹੈ, ਜਿਹੜੇ ਰਾਜ ਰਾਜ ਕਰਦੇ ਲੋਕ ਹੈ, ਉਹ ਅਵਾਰਾ ਹੋ ਜਾਂਦੇ ਹੈ। ਜਿਵੇਂ ਰਾਜੇ ਸ਼ੀਂਹ ਮੁਕੱਦਮ ਕੁੱਤੇ ਜਾਏ ਜਗਾਇਨ ਬੈਠੇ ਸੁੱਤੇ। ਜੇ ਅਗਰ ਮਤਲਬ ਇਹ ਇਸ ਕਰਕੇ ਭਾਵੁਕਤਾ ਆ ਗਈ, ਇਸ ਤਰ੍ਹਾਂ ਇਹ ਅੱਖਾਂ ਨਮ ਹੋਈ।